ਆਦਮੀ ਨੇ ਕਰਵਾ ਲਏ ਦੋ ਵਿਆਹ, ਪਰ ਵਿਚਾਰਾ ਬੁਰੀ ਤਰ੍ਹਾਂ ਦੇ ਨਾਲ ਫਸ ਗਿਆ। ਆਖਿਰਕਾਰ ਮਾਮਲਾ ਪਹੁੰਚ ਗਿਆ ਪਰਿਵਾਰ ਸਲਾਹ ਕੇਂਦਰ ਤੇ ਕੇਂਦਰ ਨੇ ਸੁਣਾ ਦਿੱਤਾ ਹੈ ਅਜੀਬ ਜਿਹਾ ਫੈਸਲਾ। ਜੀ ਹਾਂ, ਆਪਣੇ ਆਪ ਦੇ ਵਿੱਚ ਅਜੀਬੋ ਗਰੀਬ ਜਿਹਾ ਇਹ ਮਾਮਲਾ ਬਿਹਾਰ ਦੇ ਜ਼ਿਲ੍ਹਾ ਪੂਰਨੀਆ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਆਦਮੀ ਨੇ ਦੋ ਵਿਆਹ ਤਾਂ ਕਰਵਾ ਲਏ, ਪਰੰਤੂ ਉਹ ਇੰਨਾ ਬੁਰੀ ਤਰ੍ਹਾਂ ਦੇ ਨਾਲ ਫਸਿਆ ਕਿ ਜੇਕਰ ਇੱਕ ਪਤਨੀ ਦੇ ਕੋਲ ਜਾਵੇ ਤਾਂ ਦੂਸਰੀ ਨਾਰਾਜ਼, ਜੇਕਰ ਦੂਸਰੀ ਦੇ ਕੋਲ ਜਾਵੇ ਤਾਂ ਪਹਿਲੀ ਨਾਰਾਜ਼। ਆਖਰਕਾਰ ਇਹ ਮਾਮਲਾ ਪਰਿਵਾਰ ਸਲਾਹ ਕੇਂਦਰ ਪਹੁੰਚ ਗਿਆ, ਜਿੱਥੇ ਕਿ ਕੇਂਦਰ ਦੇ ਵੱਲੋਂ ਇੱਕ ਅਜਿਹਾ ਫੈਸਲਾ ਸੁਣਾ ਦਿੱਤਾ ਗਿਆ ਹੈ ਜਿਸ ਦੇ ਨਾਲ ਇਹ ਆਦਮੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ। ਘਬਰਾਓ ਨਹੀਂ, ਇਹ ਆਦਮੀ ਸਰੀਰਕ ਤੌਰ ਤੇ ਦੋ ਹਿੱਸਿਆਂ ਵਿੱਚ ਨਹੀਂ ਵੰਡਿਆ ਗਿਆ, ਬਲਕਿ ਇਸ ਦੇ ਵਕਤ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਹੈ। ਦਰਅਸਲ ਪੁਲਿਸ ਦੇ ਕੋਲ ਇੱਕ ਔਰਤ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦੇ ਪਤੀ ਨੇ ਬਿਨਾਂ ਉਸ ਨੂੰ ਦੱਸੇ, ਬਿਨਾਂ ਤਲਾਕ ਲਏ ਹੀ ਦੂਸਰਾ ਵਿਆਹ ਕਰਵਾ ਲਿਆ ਹੈ, ਜਿਸ ਦੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਇਸ ਔਰਤ ਦੇ ਪਤੀ ਤੱਕ ਪਹੁੰਚ ਕੀਤੀ ਤਾਂ ਵਾਕਿਆ ਹੀ ਇਹ ਗੱਲ ਸੱਚ ਨਿਕਲੀ ਕਿ ਉਸਨੇ ਬਿਨਾਂ ਤਲਾਕ ਲਏ ਹੀ ਦੂਸਰਾ ਵਿਆਹ ਕਰਵਾਇਆ। ਤੇ ਜਦੋਂ ਦੂਸਰੀ ਪਤਨੀ ਨੂੰ ਵੀ ਬੁਲਾਇਆ ਗਿਆ ਤਾਂ ਉਸਨੇ ਆਖਿਆ ਕਿ ਉਸਨੂੰ ਪਤਾ ਹੀ ਨਹੀਂ ਸੀ ਕਿ ਉਸਨੇ ਪਹਿਲਾਂ ਵਿਆਹ ਕਰਵਾਇਆ ਹੋਇਆ, ਪਰੰਤੂ ਕਿਸੇ ਨਾ ਕਿਸੇ ਤਰੀਕੇ ਪੁਲਿਸ ਚਾਹੁੰਦੀ ਸੀ ਕਿ ਇਹ ਪਰਿਵਾਰ ਵਸਿਆ ਰਹੇ। ਤਾਂ ਇਹ ਜਿਹੜਾ ਮਾਮਲਾ ਹੈ ਉਹ ਪਰਿਵਾਰ ਸਲਾਹ ਕੇਂਦਰ ਤੱਕ ਪਹੁੰਚਦਾ ਕਰ ਦਿੱਤਾ ਗਿਆ, ਜਿੱਥੇ ਕਿ 14 ਮਾਮਲਿਆਂ ਦੀ ਸੁਣਵਾਈ ਹੋਈ ਸੀ। ਤਾਂ ਪੁਲਿਸ ਨੇ ਤਾੜਨਾ ਦਿੰਦੇ ਹੋਏ ਇਹ ਗੱਲ ਆਖੀ ਕਿ ਜੇਕਰ ਪਹਿਲੀ ਪਤਨੀ ਨੂੰ ਤਲਾਕ ਨਹੀਂ ਦਿੱਤਾ ਤਾਂ ਦੂਸਰਾ ਵਿਆਹ ਕਿਵੇਂ ਹੋ ਸਕਦਾ ਹੈ। ਪਤੀ ਨੇ ਆਪਣੀ ਗਲਤੀ ਤਾਂ ਮੰਨ ਲਈ, ਪਰੰਤੂ ਉਸਨੇ ਆਖਿਆ ਕਿ ਉਹ ਪਹਿਲੀ ਪਤਨੀ ਦੇ ਕੋਲ ਜਾਣਾ ਚਾਹੁੰਦਾ ਹੈ, ਪਰੰਤੂ ਦੂਸਰੀ ਪਤਨੀ ਉਸ ਨੂੰ ਜਾਣ ਨਹੀਂ ਦਿੰਦੀ, ਕਿਉਂਕਿ ਦੂਸਰੀ ਪਤਨੀ ਤੋਂ ਵੀ ਉਸ ਦੇ ਬੱਚੇ ਨੇ। ਪਹਿਲੀ ਪਤਨੀ ਦਾ ਇਹ ਆਖਣਾ ਹੈ ਕਿ ਹੁਣ ਉਸਦੇ ਬੱਚੇ ਦੋਨੋਂ ਬੇਟੇ ਨੇ, ਉਹ ਵੱਡੇ ਹੋ ਰਹੇ ਨੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਹੈ, ਹੋਰ ਵੀ ਬਹੁਤ ਸਾਰੇ ਖਰਚੇ ਨੇ ਜਿਹੜੇ ਕਿ ਚੁਕਾਉਣੇ ਉਸ ਦੇ ਲਈ ਮੁਸ਼ਕਲ ਨੇ। ਤਾਂ ਫਿਰ ਇੱਥੇ ਪਰਿਵਾਰ ਸਲਾਹ ਕੇਂਦਰ ਨੇ ਇਸ ਤੇ ਮਸ਼ਵਰਾ ਕੀਤਾ ਤਾਂ ਇਹ ਗੱਲ ਆਖੀ ਕਿ ਪਹਿਲੇ ਹਫ਼ਤੇ ਜਿਹੜੇ 4 ਦਿਨ ਨੇ ਉਹ ਪਹਿਲੀ ਪਤਨੀ ਦੇ ਕੋਲ ਬਿਤਾਏਗਾ ਤੇ ਦੂਸਰੇ ਜਿਹੜੇ 3 ਦਿਨ ਬਚਦੇ ਨੇ ਉਹ ਦੂਸਰੀ ਪਤਨੀ ਦੇ ਕੋਲ। ਇਸ ਗੱਲ ਤੇ ਪਤਨੀ ਨੇ ਤਾਂ ਜਿਹੜੀ ਸਹਿਮਤੀ ਨਹੀਂ ਜਤਾਈ, ਜਿਹੜੀ ਦੂਸਰੀ ਪਤਨੀ ਸੀ ਉਹ ਨਹੀਂ ਮੰਨੀ, ਪਤੀ ਤਾਂ ਮੰਨ ਰਿਹਾ ਸੀ, ਪਰੰਤੂ ਜਦੋਂ ਇਹ ਮਾਮਲਾ ਸੁਲਝਦਾ ਨਜ਼ਰ ਨਹੀਂ ਸੀ ਆਉਂਦਾ ਤਾਂ ਕੇਂਦਰ ਨੇ ਤਾੜਨਾ ਦਿੱਤੀ, ਜੇਕਰ ਅਜਿਹੇ ਜਿਹੜਾ ਮੰਨਿਆ ਨਹੀਂ ਜਾਵੇਗਾ ਤਾਂ ਪਤੀ ਨੂੰ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਤਾਂ ਫਿਰ ਜਿਹੜਾ ਕੇਂਦਰ ਹੈ ਉਸਨੇ ਦੁਬਾਰਾ ਤੋਂ ਮਸ਼ਵਰਾ ਕੀਤਾ ਤਾਂ ਇਹ ਗੱਲ ਸਾਹਮਣੇ ਰੱਖੀ ਕਿ ਪਹਿਲੇ 3 ਦਿਨ ਪਹਿਲੀ ਪਤਨੀ ਦੇ ਕੋਲ ਇਹ ਪਤੀ ਰਹੇਗਾ, ਦੂਸਰੇ 3 ਦਿਨ ਦੂਸਰੀ ਪਤਨੀ ਦੇ ਕੋਲ ਰਹੇਗਾ ਤੇ ਜਿਹੜਾ ਹਫਤੇ ਦਾ ਆਖਰੀ ਦਿਨ ਹੋਵੇਗਾ ਉਹ ਉਸ ਨੂੰ ਫ੍ਰੀ ਕਰ ਦਿੱਤਾ ਜਾਂਦਾ, ਆਪਣੀ ਮਰਜ਼ੀ ਦੇ ਨਾਲ ਉਹ ਜਿਸ ਦੇ ਕੋਲ ਵੀ ਰਹਿਣਾ ਚਾਹੁੰਦਾ ਹੈ ਉਹ ਰਹਿ ਸਕਦਾ ਹੈ। ਸੋ ਇਹ ਅਜੀਬੋ ਗਰੀਬ ਜਿਹਾ ਜਿਹੜਾ ਫੈਸਲਾ ਹੈ ਇਹ ਪਰਿਵਾਰ ਸਲਾਹ ਕੇਂਦਰ ਨੇ ਦਿੱਤਾ ਹੈ ਤੇ ਨਾਲ ਹੀ ਆਖਿਆ ਹੈ ਕਿ ਪਹਿਲੀ ਪਤਨੀ ਨੂੰ 4000 ਰੁਪਏ ਉਹ ਖਰਚੇ ਦੇ ਤੌਰ ਤੇ ਪ੍ਰਤੀ ਮਹੀਨਾ ਦੇਵੇਗਾ ਪਤੀ ਨੇ ਇਸ ਗੱਲ ਤੇ ਸਹਿਮਤੀ ਜਤਾਈ ਹੈ ਤੇ ਨਾਲ ਹੀ ਸੁੱਖ ਦਾ ਸਾਹ ਵੀ ਲਿਆ ਹੈ, ਕਿਉਂਕਿ ਉਹ ਦੋਨਾਂ ਪਤਨੀਆਂ ਦੇ ਵਿੱਚ ਪਿਸ ਰਿਹਾ ਸੀ। ਇੱਕ ਦੇ ਕੋਲ ਜਾਂਦਾ ਸੀ ਤਾਂ ਦੂਸਰੀ ਧਮਕੀਆਂ ਦਿੰਦੀ ਸੀ, ਦੂਸਰੀ ਦੇ ਕੋਲ ਜਾਂਦਾ ਸੀ ਤਾਂ ਪਹਿਲੀ ਧਮਕੀਆਂ ਦਿੰਦੀ ਸੀ। ਸੋ ਪਰਿਵਾਰ ਸਲਾਹ ਕੇਂਦਰ ਨੇ ਇਸ ਪਰਿਵਾਰ ਦੀ ਤਰ੍ਹਾਂ ਕਈ ਹੋਰ ਵੀ ਪਰਿਵਾਰ ਜਿਹੜੇ ਵਿਛੜੇ ਹੋਏ ਸਨ, ਅਲੱਗ-ਅਲੱਗ ਹੋਏ ਪਏ ਸਨ, ਉਹਨਾਂ ਨੂੰ ਇੱਕ ਛੱਤ ਦੇ ਹੇਠਾਂ ਕਰ ਦਿੱਤਾ ਹੈ। ਹਾਲਾਂਕਿ ਇਸ ਵਿਅਕਤੀ ਦਾ ਜਿਹੜਾ ਸਮਾਂ ਹੈ ਉਹ ਵੰਡਿਆ ਗਿਆ ਹੈ। ਪਹਿਲੇ 3 ਦਿਨ ਇੱਕ ਪਤਨੀ ਦੇ ਕੋਲ ਰਹੇਗਾ, ਦੂਸਰੇ 3 ਦਿਨ ਦੂਸਰੀ ਪਤਨੀ ਦੇ ਕੋਲ ਰਹੇਗਾ ਤੇ ਅਖੀਰਲਾ ਹਫ਼ਤੇ ਜਿਹੜਾ ਸੱਤਵਾਂ ਦਿਨ ਹੋਏਗਾ, ਉਸ ਦੀ ਮਰਜ਼ੀ ਹੈ ਕਿ ਉਹ ਇਕੱਲਾ ਬਿਤਾਵੇ ਜਾਂ ਜਿਸ ਦੇ ਕੋਲ ਵੀ ਬਿਤਾਉਣਾ ਚਾਹੁੰਦਾ ਹੈ ਉਹ ਬਿਤਾ ਸਕਦਾ ਹੈ।